ਦਹੀਂ ਭੱਲੇ ਦੀਆਂ ਲਈਆਂ ਦੋ ਪਲੇਟਾਂ, ਦਹੀਂ ਭੱਲੇ ਦੀਆਂ ਲਈਆਂ ਦੋ ਪਲੇਟਾਂ, ਅਸੀਂ ਕਿਹੜਾ ਉਸ ਨਾਲੋਂ ਘੱਟ ਜੀ, ਅਸੀਂ ਕਿਹੜਾ ਉਸ ਨਾਲੋਂ ਘੱਟ ਜੀ, ਅਸੀਂ ਕਿਹੜਾ ਉਸ ਨਾਲੋਂ ਘੱਟ ਜੀ। ਖਾਦੀਆਂ ਕੋਲ ਬੈਠ ਕੇ, ਖਾਦੀਆਂ ਕੋਲ ਬੈਠ ਕੇ, ਨਾ ਘੱਟ ਮੁੰਡਾ ਉੱਪਲਾਂ ਦਾ ਜੱਟ ਜੀ, ਨਾ ਘੱਟ ਮੁੰਡਾ ਉੱਪਲਾਂ ਦਾ ਜੱਟ ਜੀ। ਨਾ ਹੱਥ ਜੋੜੇ ਨਾ ਲਾਇਆ ਗਲੇ, ਨਾ ਹੱਥ ਜੋੜੇ ਨਾ ਲਾਇਆ ਗਲੇ, ਮੈਨੂੰ ਰੁੱਸਿਆਂ ਨੂੰ ਉਸ ਮਨਾਉਂਦੀ ਨੇ, ਮੈਨੂੰ ਰੁੱਸਿਆਂ ਨੂੰ ਉਸ ਮਨਾਉਂਦੀ ਨੇ। ਪੱਤਾ ਵੱਟ ਕੇ ਕੋਲੋਂ ਦੀ ਲੰਘ ਗਈ, ਪੱਤਾ ਵੱਟ ਕੇ ਕੋਲੋਂ ਦੀ ਲੰਘ ਗਈ, ਨਾ ਮਿਲਾਈ ਅੱਖ ਜਾਂਦੀ ਨੇ, ਨਾ ਮਿਲਾਈ ਅੱਖ ਜਾਂਦੀ ਨੇ। ਪਾਤਾਂ ਵੱਟ ਕੇ ਕੋਲੋਂ ਦੀ ਲੰਘ ਗਈ, ਪਾਤਾਂ ਵੱਟ ਕੇ ਕੋਲੋਂ ਦੀ ਲੰਘ ਗਈ।